ਮਿੱਠੀਆਂ ਸੇਵੀਆਂ ਬਣਾਉਣ ਵਾਸਤੇ ਅਸੀਂ ਇੱਕ ਕੌਲੀ ਸੇਵੀਆਂ ਦੀ ਲਈ ਹੈ। ਇਹਦੇ ਵਿੱਚ ਮੈਂ ਇਹ ਵਾਲੀਆਂ ਸੇਵੀਆਂ ਦਾ ਇਸਤੇਮਾਲ ਕੀਤਾ ਹੈ ਜੀ। ਤੇ ਇਹਨੂੰ ਅਸੀਂ ਗੁੜ ਪਾ ਕੇ ਬਣਾਵਾਂਗੇ ਜੀ। ਗੁੜ ਦੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਥੋੜੇ ਜਿਹੇ ਇੱਧਰ ਆਪਾਂ ਡਰਾਈ ਫਰੂਟ ਲਏ ਨੇ ਜੀ, ਇਹਨਾਂ ਨੂੰ ਕੱਟ ਕੇ ਤਿਆਰ ਕਰ ਲਿਆ। ਤੇ ਇੱਕ ਚਮਚਾ ਆਪਾਂ ਨਾਰੀਅਲ ਦਾ ਬੁਰਾਦਾ ਲਿਆ ਜੀ। ਤੇ ਮਿੱਠਾ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਵੱਧ ਘੱਟ ਕਰ ਸਕਦੇ ਹੋ ਜੀ। ਆਪਣੇ ਸਵਾਦ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਮਿੱਠਾ ਪਾ ਸਕਦੇ ਹੋ। 3 ਚਮਚੇ ਆਪਾਂ ਇਸ ਤਰ੍ਹਾਂ ਗੁੜ ਲਿਆ ਜੀ। ਗੁੜ ਨੂੰ ਅਸੀਂ ਇਸ ਤਰ੍ਹਾਂ ਤੋੜ ਲਿਆ ਜੀ ਤੇ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ। 2 ਚਮਚੇ ਆਪਾਂ ਨਾਰੀਅਲ ਦਾ ਬੁਰਾਦਾ ਲਿਆ, 10-15 ਦਾਣੇ ਆਪਾਂ ਸੌਗੀ ਲਈ ਜੇ, 4-5 ਬਦਾਮ ਉਹਨਾਂ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਜੀ, 4-5 ਪੀਸ ਪਿਸਤੇ ਦੇ ਉਹਨਾਂ ਨੂੰ ਵੀ ਇਸ ਤਰ੍ਹਾਂ ਕੱਟ ਲਿਆ, 4-5 ਕਾਜੂ ਉਹਨਾਂ ਨੂੰ ਵੀ ਇਸ ਤਰ੍ਹਾਂ ਅਸੀਂ ਬਰੀਕ ਕੱਟ ਕੇ ਤਿਆਰ ਕੀਤਾ ਇਹਦੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਰੈਸਪੀ। ਗੁੜ ਵਾਲੀਆਂ ਮਿੱਠੀਆਂ ਸੇਵੀਆਂ ਬਣਾਉਣ ਵਾਸਤੇ ਅਸੀਂ ਇੱਥੇ 1 ਕਿਲੋ ਡਬਲ ਫੈਟ ਦੁੱਧ ਲਿਆ ਜੀ। ਦੁੱਧ ਨੂੰ ਅਸੀਂ ਪਹਿਲਾਂ ਇੱਕ ਉਬਾਲਾ ਦਵਾ ਲਾਂਗੇ ਤੇ ਫਿਰ ਇਹਨੂੰ ਥੋੜਾ ਜਿਹਾ ਗਾੜਾ ਕਰਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਸੇਵੀਆਂ ਨੂੰ ਐਡ ਕਰਾਂਗੇ। ਦੇਖੋ ਜੀ, ਦੁੱਧ ਵਿੱਚ ਇੱਕ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਵਧੀਆ ਜਿਹੇ ਫਲੇਵਰ ਵਾਸਤੇ 3-4 ਇਲਾਇਚੀਆਂ ਉਹਨਾਂ ਨੂੰ ਕੁੱਟ ਕੇ ਇਸ ਤਰ੍ਹਾਂ ਦਰਦਰਾ ਉਹਦਾ ਪਾਊਡਰ ਤਿਆਰ ਕੀਤਾ ਜੀ, ਉਹ ਪਾ ਦਾਂਗੇ। ਇਹਨੂੰ ਇਸ ਤਰ੍ਹਾਂ ਹੀ ਬਿਲਕੁਲ ਲੋ ਫਲੇਮ ਤੇ ਥੋੜੀ ਦੇਰ ਵਾਸਤੇ ਕੜਨ ਦਵਾਂਗੇ। ਕੜਾਈ ਵਿੱਚ ਅਸੀਂ 1 ਚਮਚਾ ਦੇਸੀ ਘਿਓ ਪਾ ਲਿਆ ਜੀ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰਕੇ ਫਿਰ ਇਹਦੇ ਵਿੱਚ ਅਸੀਂ ਡਰਾਈ ਫਰੂਟ ਰੋਸਟ ਕਰਾਂਗੇ। ਇਹ ਵਾਲੇ ਸਾਰੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਬਿਲਕੁਲ ਲੋ ਫਲੇਮ ਤੇ ਅਸੀਂ ਇਹਨਾਂ ਨੂੰ ਰੋਸਟ ਕਰ ਲਾਂਗੇ। ਇਸ ਤਰ੍ਹਾਂ ਡਰਾਈ ਫਰੂਟ ਰੋਸਟ ਕਰਕੇ ਪਾਉਣ ਨਾਲ ਸੇਵੀਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਡਰਾਈ ਫਰੂਟ ਵੀ ਕਰੰਚੀ ਹੋ ਜਾਂਦੇ ਨੇ। ਡਰਾਈ ਫਰੂਟ ਰੋਸਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਸੌਗੀ ਪਾ ਦਾਂਗੇ। ਅਸੀਂ ਹੁਣ ਇਹਦੇ 'ਚ ਸੌਗੀ ਪਾਤੀ ਤੇ ਹੁਣ ਆਪਾਂ ਗੈਸ ਬੰਦ ਕਰਕੇ ਇਹ ਵਾਲਾ ਨਾਰੀਅਲ ਦਾ ਬੁਰਾਦਾ ਇਹ ਵੀ ਪਾ ਦਾਂਗੇ, ਕਿਉਂਕਿ ਇਹ ਪੈਨ ਆਪਣੀ ਕੜਾਈ ਕਾਫੀ ਗਰਮ ਹੈ ਤੇ ਉਹਦੇ ਨਾਲ ਹੀ ਇਹ ਹਲਕਾ ਜਿਹਾ ਰੋਸਟ ਹੋ ਜਾਣਾ ਹੈ। ਹੁਣ ਇਹ ਸਾਰੇ ਡਰਾਈ ਫਰੂਟ ਨੂੰ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ। 5-6 ਮਿੰਟ ਤੋਂ ਅਸੀਂ ਦੁੱਧ ਨੂੰ ਮੀਡੀਅਮ ਫਲੇਮ ਤੇ ਉਬਾਲ ਰਹੇ ਹਾਂ ਜੀ। ਹੁਣ ਅਸੀਂ ਇਹਦੇ ਵਿੱਚ ਗੁੜ ਪਾ ਦਾਂਗੇ। ਮੈਂ ਇਹਦੇ 'ਚੋਂ ਥੋੜਾ ਜਿਹਾ ਗੁੜ ਬਚਾ ਲਿਆ ਹੈ, ਜੇ ਜ਼ਰੂਰਤ ਪਏਗੀ ਤੇ ਆਪਾਂ ਬਾਅਦ ਵਿੱਚ ਇਹਨੂੰ ਪਾ ਲਾਂਗੇ। ਤੇ ਇਸ ਤਰ੍ਹਾਂ ਹੀ ਅਸੀਂ ਇਹਨੂੰ ਪੱਕਣ ਦੇਵਾਂਗੇ। ਉਨੀ ਦੇਰ ਆਪਾਂ ਹਲਕਾ ਜਿਹਾ ਸੇਵੀਆਂ ਨੂੰ ਭੁੰਨ ਕੇ ਤੇ ਰੋਸਟ ਕਰ ਲਵਾਂਗੇ। ਦੇਖੋ ਜੀ, ਗੁੜ ਦੇ ਨਾਲ ਇਹਦਾ ਕਲਰ ਕਿੰਨਾ ਵਧੀਆ ਆ ਗਿਆ ਜੀ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਅਸੀਂ ਗੁੜ ਨੂੰ ਦੁੱਧ ਵਿੱਚ ਪਾ ਕੇ ਉਬਾਲਦੇ ਹਾਂ ਤੇ ਦੁੱਧ ਫਟ ਜਾਂਦਾ ਹੈ। ਤੇ ਜਦੋਂ ਵੀ ਗੁੜ ਲਿਆਉਣਾ ਹੈ ਤੇ ਤੁਸੀਂ ਵਧੀਆ ਕੁਆਲਿਟੀ ਦਾ ਗੁੜ ਲਿਆਉਣਾ ਹੈ, ਕਿਉਂਕਿ ਤੁਸੀਂ ਇਹ ਦੇਖਣਾ ਹੈ ਕਿ ਜਦੋਂ ਅਸੀਂ ਇਹਨੂੰ ਦੁੱਧ ਵਿੱਚ ਉਬਾਲਾ ਦਵਾਉਣਾ ਹੈ ਤੇ ਬਿਲਕੁਲ ਵੀ ਫਟੇ ਨਾ, ਜਾਂ ਪਹਿਲਾਂ ਤੁਸੀਂ ਥੋੜੇ ਜਿਹੇ ਦੁੱਧ ਨੂੰ ਵੱਖਰਾ ਉਬਾਲ ਕੇ ਚੈੱਕ ਕਰ ਲਵੋ, ਕਿਉਂਕਿ ਜਿਹੜਾ ਆਪਾਂ ਗੁੜ ਵਰਤਦੇ ਹਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਇਹਨੂੰ ਅਸੀਂ ਇਸ ਤਰ੍ਹਾਂ ਹੀ ਦੁੱਧ ਵਿੱਚ ਪਾ ਕੇ ਉਬਾਲਦੇ ਹਾਂ, ਬਿਲਕੁਲ ਵੀ ਦੁੱਧ ਖਰਾਬ ਨਹੀਂ ਹੁੰਦਾ।
ਅੱਧਾ ਚਮਚਾ ਅਸੀਂ ਕੜਾਈ ਦੇ ਵਿੱਚ ਫਿਰ ਤੋਂ ਘਿਓ ਪਾ ਲਿਆ ਜੀ। ਘਿਓ ਨੂੰ ਹਲਕਾ ਜਿਹਾ ਗਰਮ ਕਰ ਲਿਆ। ਹੁਣ ਇਹ ਵਾਲੀਆਂ ਸਾਰੀਆਂ ਸੇਵੀਆਂ ਇਹਨਾਂ ਨੂੰ ਕੜਾਈ 'ਚ ਪਾ ਦਾਂਗੇ। ਬਿਲਕੁਲ ਲੋ ਫਲੇਮ ਤੇ ਇਹਨਾਂ ਨੂੰ ਅਸੀਂ ਭੁੰਨ ਕੇ ਤਿਆਰ ਕਰਾਂਗੇ। ਸੇਵੀਆਂ ਆਪਣੀਆਂ ਭੁੱਜ ਕੇ ਬਿਲਕੁਲ ਤਿਆਰ ਨੇ ਜੀ। ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਇੱਧਰ ਅਸੀਂ ਦੁੱਧ ਚੈੱਕ ਕਰਾਂਗੇ। ਦੇਖੋ ਜੀ, ਹੁਣ ਅਸੀਂ ਦੁੱਧ ਨੂੰ ਦੇਖ ਰਹੇ ਹਾਂ ਜੀ, ਦੁੱਧ ਬਿਲਕੁਲ ਤਿਆਰ ਹੈ ਜੀ। 2-4 ਮਿੰਟ ਇਹਨੂੰ ਅਸੀਂ ਹੋਰ ਪਕਾ ਲਾਂਗੇ, ਫਿਰ ਅਸੀਂ ਇਹਨੂੰ ਸੇਵੀਆਂ ਦੇ ਵਿੱਚ ਐਡ ਕਰਾਂਗੇ। ਹੁਣ ਅਸੀਂ ਸਾਰੇ ਦੁੱਧ ਨੂੰ ਸੇਵੀਆਂ ਦੇ ਵਿੱਚ ਪਾ ਦਾਂਗੇ। 3-4 ਮਿੰਟ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ, ਫਿਰ ਅਸੀਂ ਇਹਨਾਂ ਨੂੰ ਚੈੱਕ ਕਰਾਂਗੇ। ਲਓ ਜੀ, ਬਹੁਤ ਹੀ ਟੇਸਟੀ ਆਪਣੀਆਂ ਗਰਮਾ ਗਰਮ ਗੁੜ ਵਾਲੀਆਂ ਮਿੱਠੀਆਂ ਸੇਵੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ। ਦੇਖੋ ਜੀ ਕਿੰਨੀਆਂ ਸੋਹਣੀਆਂ ਬਣੀਆਂ ਨੇ, ਕਿਉਂਕਿ ਜਿਸ ਟਾਈਮ ਤੇ ਇਹਨਾਂ ਨੇ ਥੋੜਾ ਠੰਡਾ ਹੋਣਾ ਹੈ ਤੇ ਇਹਨਾਂ ਨੇ ਕਾਫੀ ਗਾੜੇ ਹੋ ਜਾਣਾ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਸਾਰੇ ਡਰਾਈ ਫਰੂਟ ਜਿਹੜੇ ਆਪਾਂ ਤਿਆਰ ਕੀਤੇ ਸੀ ਉਹ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਲਾ ਲਵਾਂਗੇ। ਬਸ ਬਹੁਤ ਹੀ ਜਲਦੀ ਤੇ ਘੱਟ ਸਮੇਂ ਵਿੱਚ ਇਹ ਬਣ ਕੇ ਤਿਆਰ ਹੁੰਦੀਆਂ ਨੇ। ਜਦੋਂ ਵੀ ਤੁਹਾਡਾ ਜਲਦੀ ਜਲਦੀ ਕੁਝ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ ਜੀ। ਤੁਸੀਂ ਇਹਨੂੰ ਭਾਵੇਂ ਠੰਡਾ ਖਾਓ ਜਾਂ ਗਰਮ ਖਾਓ, ਇਹ ਤੁਹਾਡੀ ਆਪਣੀ ਇੱਛਾ। ਜੇ ਤੁਸੀਂ ਇਹਨਾਂ ਨੂੰ ਠੰਡਾ ਖਾਣਾ ਹੈ ਤੇ ਤੁਸੀਂ ਠੰਡਾ ਕਰਕੇ ਇਹਨੂੰ ਫਰਿੱਜ 'ਚ ਰੱਖੋ ਤੇ ਬਿਲਕੁਲ ਠੰਡੀਆਂ ਠੰਡੀਆਂ ਸੇਵੀਆਂ ਨੂੰ ਖਾਓ ਤੇ ਬਹੁਤ ਹੀ ਸਵਾਦ ਲੱਗਦੀਆਂ ਨੇ। ਲਓ ਜੀ, ਗਰਮਾ ਗਰਮ ਆਪਣੀਆਂ ਗੁੜ ਵਾਲੀਆਂ ਮਿੱਠੀਆਂ ਸੇਵੀਆਂ ਬਣ ਕੇ ਤਿਆਰ ਨੇ। ਇਹਨੂੰ ਤੁਸੀਂ ਕਿਸੇ ਵੀ ਤਿਉਹਾਰ ਤੇ, ਹੋਲੀ ਤੇ ਬਣਾ ਕੇ ਖਾ ਸਕਦੇ ਹੋ, ਕਿਉਂਕਿ ਹੁਣ ਹੋਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਕੋਈ ਵੀ ਘਰ ਵਿੱਚ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਲਓ ਜੀ, ਬਹੁਤ ਹੀ ਟੇਸਟੀ ਗਰਮਾ ਗਰਮ ਗੁੜ ਵਾਲੀਆਂ ਸੇਵੀਆਂ ਬਣ ਕੇ ਤਿਆਰ ਨੇ। ਦੇਖੋ ਜੀ ਕਿੰਨੀਆਂ ਸੋਹਣੀਆਂ ਬਣੀਆਂ ਨੇ। ਬਸ ਇੰਨਾ ਕਿ ਆਪਾਂ ਇਹਨਾਂ ਨੂੰ ਗਾੜਾ ਕਰਾਂਗੇ। ਹੁਣ ਅਸੀਂ ਗੈਸ ਬੰਦ ਕਰ ਦਾਂਗੇ, ਕਿਉਂਕਿ ਜਿਸ ਟਾਈਮ ਤੇ ਇਹਨਾਂ ਨੇ ਠੰਡੀਆਂ ਹੋਣਾ ਤੇ ਹੋਰ ਵੀ ਗਾੜੀਆਂ ਹੋ ਜਾਣਾ ਹੈ ਜੀ। ਬਸ ਜੀ, ਹੁਣ ਇਹਨੂੰ ਗਰਮਾ ਗਰਮ ਆਪਾਂ ਕਰਦੇ ਹਾਂ ਜੀ ਸਰਵ। ਸੇਵੀਆਂ ਨੂੰ ਅਸੀਂ ਇੱਕ ਪਲੇਟ ਵਿੱਚ ਕੱਢਾਂਗੇ। ਲਓ ਜੀ, ਸੇਵੀਆਂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਕਿੰਨੀਆਂ ਵਧੀਆ ਬਣੀਆਂ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਤੁਸੀਂ ਵੀ ਇੱਕ ਵਾਰੀ ਇਹਨਾਂ ਗੁੜ ਵਾਲੀਆਂ ਸੇਵੀਆਂ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਜਦੋਂ ਵੀ ਤੁਹਾਡਾ ਜਲਦੀ ਕੁਝ ਮਿੱਠਾ ਖਾਣ ਨੂੰ ਮਨ ਕਰੇ, ਤੁਸੀਂ ਇਹਨੂੰ ਬਣਾ ਸਕਦੇ ਹੋ, ਕਿਉਂਕਿ ਬਹੁਤ ਹੀ ਫਟਾਫਟ ਇਹ ਬਣ ਜਾਂਦੀਆਂ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੁਸੀਂ ਇਹਨਾਂ ਨੂੰ ਭਾਵੇਂ ਗਰਮ ਖਾਓ ਜਾਂ ਠੰਡਾ ਖਾਓ। ਜੇ ਤੁਸੀਂ ਇਹਨਾਂ ਨੂੰ ਠੰਡਾ ਖਾਣਾ ਹੈ ਤੇ ਇਹਨਾਂ ਨੂੰ ਠੰਡਾ ਕਰਕੇ ਫਰਿੱਜ 'ਚ ਰੱਖੋ ਤੇ ਠੰਡੀਆਂ ਸੇਵੀਆਂ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ, ਕੋਈ ਵੀ ਦਿਨ ਤਿਉਹਾਰ ਹੋਵੇ ਤੇ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ ਜੀ। ਇਹ ਸੀ ਮੇਰਾ ਤਰੀਕਾ ਗੁੜ ਵਾਲੀਆਂ ਸੇਵੀਆਂ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਜ਼ਰੂਰ ਬਣਾਇਓ। ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।